ਮਿੱਤਰੋ, ਅੱਜ ਮੈਂ ਤੁਹਾਨੂੰ ਬਿਨਾਂ ਅੱਗ, ਬਿਨਾਂ ਬਿਜਲੀ, ਬਿਨਾਂ ਗੈਸ ਤੋਂ ਪਾਣੀ ਗਰਮ ਕਰਕੇ ਦਿਖਾਊਂਗਾ। ਸਿਰਫ 2 ਮਿੰਟਾਂ ਦੇ ਵਿੱਚ ਪਾਣੀ ਗਰਮ ਹੋ ਜਾਊਗਾ। ਬਾਲਟੀ ਪਾਣੀ ਦੀ ਤੁਸੀਂ ਗਰਮ ਕਰ ਸਕਦੇ ਹੋ। ਇਹ ਮੈਂ ਨਹੀਂ ਕਹਿ ਰਿਹਾ, ਇਹ ਆਹ ਪ੍ਰਾਣੀ ਕਹਿ ਰਿਹਾ।
ये देखिए 2 मिनट में पानी कैसे गर्म हो गया, कैसे उबलने लगा।
अरे भाई,
बिना लकड़ी, बिना गैस, बिना बिजली के। ये देखिए कैसे 2 मिनट में पानी गर्म हो गया।
अरे क्या बता रहे हो भाई तुम, बिना बिजली, बिना लकड़ी, बिना गैस के तुम 2 मिनट पानी गर्म कर दोगे?
हाँ, बिना बिजली, बिना गैस, बिना लकड़ी के 2 मिनट में पानी हम गर्म करके दिखाएंगे आप।
ਤੋ ਇਹ ਬੰਦੇ ਨੇ ਪਾਣੀ ਗਰਮ ਕਰਕੇ ਵੀਡੀਓ 'ਚ ਵਿਖਾਇਆ। ਆਪਾਂ ਹੁਣ ਇਹ ਸਿੱਧ ਕਰਨਾ ਵੀ ਵਾਕਈ ਪਾਣੀ 2 ਮਿੰਟਾਂ 'ਚ ਗਰਮ ਹੋ ਜਾਂਦਾ, ਬਿਨਾਂ ਅੱਗ, ਬਿਨਾਂ ਗੈਸ, ਬਿਨਾਂ ਬਿਜਲੀ ਤੋਂ। ਹੈ ਚਲੋ ਕਰਦੇ ਹਾਂ ਟਰਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਮਿੱਤਰੋ, ਇਹਨੇ ਕੀਤਾ ਕੀ ਹੈ ਪਾਣੀ ਗਰਮ ਕਰਨ ਵੇਲੇ? ਇਹਨੇ ਕੀ ਕੀਤਾ ਵੀ ਇੱਕ ਤਾਂ ਪਾਇਆ ਆਹ ਮਿੱਠਾ,
सबसे पहले लेना है आप लोगों को नमक।
अच्छा, हाँ,
ये नमक है, एक खड़ा नमक है, आप लोगों को खड़ा नमक लेना है।
अच्छा, खड़ा नमक है, अच्छा, डाल दिए हैं।
हाँ, इसमें डाल देना है। हाँ, ये खड़ा नमक है, ये इसमें डाल देना है। ठीक है, ये है बेकिंग सोडा। हम क्या करेंगे, 1 चम्मच डालेंगे इसमें।
अच्छा, सोडा डालेंगे इसमें एक चम्मच, ठीक है, डाल दिए।
हाँ, सोडा। ये देखिए, ये देखिए हमने इसमें डाल दिया। अब इसको हम चलाएंगे, जितना चलाएंगे उतना ही पानी अभी आपके सामने खोलने लगेगा, गर्म हो जाएगा।
अच्छा अच्छा अच्छा,
इसको हम चलाएंगे, अभी देखना तुम्हारे सामने कैसे, अभी देखना जितना ही चलाएंगे इसको उतना ही ये अब गर्म होने लगा है ये।
हाँ, पानी गर्म होने लगा, दिखाओ भाई।
हाँ, गर्म हो रहा है। ये देखिए, ये देखिए 2 मिनट के अंदर कैसे गर्म हो गया।
अरे भाई, उबल रहा है, पानी उबलने लगा।
ये देखिए, बिना लकड़ी के, बिना आग के, बिना बिजली के, ये देखिए उबल रहा पानी, पानी खोल रहा, उबल रहा है। ये देखिए।
अरे भाई, अरे भाई।
ਤਾਂ ਵੀ ਇੱਕ ਤਾਂ ਪਾਇਆ ਆਹ ਮਿੱਠਾ ਸੋਡਾ, ਬੇਕਿੰਗ ਸੋਡਾ ਜਿਹਨੂੰ ਕਹਿ ਦਿੰਦੇ ਆ। ਇੱਕ ਇਹਦੇ ਵਿੱਚ ਪਾਇਆ ਲੂਣ, ਹਨਾ। ਆਹ ਲੈ ਲਿਆ ਆਪਾਂ ਸਾਫ਼ ਪਾਣੀ। ਇਸ ਬੰਦੇ ਨੇ ਪੀ ਕੇ ਵੀ ਵੇਖਿਆ ਪਾਣੀ ਵੀ ਇਹਦੇ ਨਾਲ ਕੋਈ ਦਿੱਕਤ ਨਹੀਂ, ਮੂੰਹ ਵੀ ਧੋਤਾ। ਹੁਣ ਵੀਡੀਓ ਦੇ ਵਿੱਚ ਇਹ ਤਾਂ ਕਹਿ ਰਿਹਾ ਵੀ ਪਾਣੀ ਗਰਮ ਹੋ ਗਿਆ, ਉਬਲਿਆ ਵੀ ਆ ਪਾਣੀ। ਇਹਨੇ ਸਬੂਤ ਵਿਖਾਇਆ ਪਾਣੀ ਉਬਲੇ ਦਾ। ਹੁਣ ਆਪਾਂ ਕਰਦੇ ਹਾਂ ਟਰਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 4 ਚਮਚੇ ਖਾਰਾ ਲੂਣ ਦਾ ਪਾਉਣਾ, ਚੱਕੋ ਵੀ ਪਹਿਲਾ ਗਿਆ। ਚਲਾ ਵੈਸੇ ਤਾਂ ਇਹਨੇ ਡਲੀ ਲਈ ਸੀ, ਭਲਾ ਤੁਸੀਂ ਡਲੀ ਲੈ ਲਓ, ਭਲਾ ਤੁਸੀਂ ਖਾਰਾ ਲੂਣ ਲੈ ਲਓ, ਇੱਕ ਬਰਾਬਰ ਹੀ ਆ। ਲਓ ਜੀ, ਇਹ ਆ ਚੱਕੋ, ਆਪਾਂ 5 ਹੀ ਪਾ ਦਿੰਦੇ ਆ। ਆ ਲਓ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਬੇਕਿੰਗ ਸੋਡਾ, ਘੱਟੋ ਘੱਟ ਵੀ 4 ਚਮਚੇ ਇਹਦੇ ਪਾਵਾਂਗੇ। ਇਹਨੇ ਵੈਸੇ 2 ਚਮਚੇ ਹੀ ਕਿਹਾ ਸੀਗਾ, ਪਰ ਆਪਾਂ 4 ਚਮਚੇ ਪਾਉਣੇ ਆ। ਲਓ ਜੀ, ਲਓ ਜੀ, ਆਪਾਂ ਇੱਕ ਹੋਰ ਪਾ ਲਈਏ। ਚੱਕੋ ਜੀ। ਹੁਣ ਆਪਾਂ ਇਹਨੂੰ ਕਿਸੇ ਚੀਜ਼ ਨਾਲ ਹਿਲਾਈਏ, ਹਨਾ, ਐਂ ਹੀ ਹਿਲਾ ਲਈਏ। ਹਿਲਾ ਕੇ ਕਹਿੰਦੇ 2 ਮਿੰਟਾਂ 'ਚ ਇਹ ਚਵਲ ਕਹਿੰਦਾ ਵੀ ਪਾਣੀ ਗਰਮ ਹੋ ਜਾਂਦਾ। ਮੈਨੂੰ ਤਾਂ ਲੱਗਦਾ ਵੀ ਜਿਹੜਾ ਮੈਂ 30-40 ਰੁਪਏ ਲਾਏ ਉਹ ਮਿੱਟੀ ਗਏ ਨੇ। ਹਜੇ ਤੱਕ ਤਾਂ ਕੋਈ ਵਾਈਤਾ ਹੀ ਨਹੀਂ ਹੈ, ਨਾ ਕੋਈ ਉਬਲੀ ਹੋਈ ਆ। ਆਪਾਂ ਸਾਰਾ ਹੀ ਨਾ ਪਾ ਕੇ ਵੇਖ ਲਈਏ, ਸਾਰਾ ਹੀ ਪਾ ਕੇ ਵੇਖ ਲਈਏ, ਕੀ ਪਤਾ।
ਚੱਕ ਹੀ ਯਾਰ, ਕੁਛ ਨਹੀਂ, ਕਲੀਅਰ ਤਾਂ ਕਰੀਏ ਵਾਕਈ ਹੁੰਦਾ ਕਿ ਬਸ ਐਵੇਂ ਪਤੰਦਰ ਹੈਂ। ਡਾਂਗ ਲੈ ਕੇ ਆਉਣਾ, ਖੜ ਜਾ, ਡਾਂਗ ਨਾਲ ਘੋਲਦੇ ਆ ਆਪਾਂ। ਮੈਂ ਤਾਂ ਆਖਿਆ ਕਿਤੇ ਕਮਾਲ ਹੀ ਹੋ ਜੂਗੀ, ਹੂੰ ਕਿਤੇ ਪ੍ਰੋਗਰਾਮ ਹੋਵੇ ਤਾਂ ਮੰਜੇ ਤੋਂ ਉੱਠਣ ਦੀ ਲੋੜ ਨਹੀਂ, ਬਸ ਖਾਰਾ ਪਾਓ, ਸੋਡਾ ਪਾਓ, ਪਾਣੀ 2 ਮਿੰਟਾਂ 'ਚ ਗਰਮ ਤੇ ਨਹਾਓ। ਆਲੂ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲੈਨੇ। ਪਰ ਯਾਰ ਉਹ ਕਮਾਲ ਹੋ ਗਈ ਯਾਰ, ਹੈਂ। ਚਲੋ ਯਾਰ ਵੇਟ ਕਰਕੇ ਵੇਖ ਲੈਨੇ ਆ। ਤਾਂ ਮਿੱਤਰੋ ਆਪਾਂ ਨੂੰ ਚਾਹੀਦੀ ਆ ਲੂਣ ਡਲੀ ਵਾਲਾ, ਹਨਾ? ਆਪਾਂ ਡਲੀ ਵਾਲਾ ਲੂਣ ਲੈ ਕੇ ਆਈਏ, ਖਾਰਾ ਜਿਹੜਾ ਹੁੰਦਾ, ਸ਼ਾਇਦ ਕੀ ਪਤਾ ਉਹ ਨਾ ਉਹ ਪਾਉਣਾ ਪਵੇ, ਹਨਾ, ਫੇਰ ਉਬਲੇ। ਚਲੋ ਆਪਾਂ ਪਹਿਲਾਂ ਡਲੀ ਵਾਲਾ ਲੂਣ ਹੀ ਲਿਆਉਣਾ, ਚੰਗੀ ਤਰ੍ਹਾਂ ਤਜਰਬਾ ਕਰਕੇ ਉਸ ਤੋਂ ਬਾਅਦ ਇਹਨੂੰ ਲਾਹਨਤਾਂ ਪਾਉਣੀਆਂ ਆਪਾਂ। ਲਓ ਵੀ ਮਿੱਤਰੋ, ਹੁਣ ਮੈਂ ਡਲੀ ਵਾਲਾ ਲੂਣ ਵੀ ਲੈ ਆਇਆ ਤੇ ਆਹ ਬੇਕਿੰਗ ਪਾਊਡਰ ਵੀ ਲੈ ਆਇਆ। ਅੱਗੇ ਤਾਂ ਮਿੱਠਾ ਸੋਡਾ ਸੀਗਾ, ਹੁਣ ਇਹ ਬੇਕਿੰਗ ਸੋਡਾ ਲੈ ਕੇ ਆਇਆ, ਜਿਹਨੂੰ ਬੇਕਿੰਗ ਪਾਊਡਰ ਕਹਿ ਦਿੰਦੇ। ਮੇਰੇ ਖਿਆਲ 'ਚ ਤਾਂ ਮਿੱਠੇ ਸੋਡੇ ਨੂੰ ਬੇਕਿੰਗ ਪਾਊਡਰ ਕਹਿੰਦੇ ਆ। ਤਾਂ ਬਾਕੀ ਆ ਹੁਣ ਬੇਕਿੰਗ ਪਾਊਡਰ ਲੈ ਕੇ ਆਇਆ ਤੇ ਇੱਕ ਲੂਣ ਲੈ ਕੇ ਆਇਆ ਕਹਿ ਕੇ, ਹਨਾ। ਤੇ ਹੁਣ ਕਰਦੇ ਆ ਆਪਾਂ ਆਪਣੀ ਜੋਤ। ਲਓ ਵੀ ਮਿੱਤਰੋ, ਹੁਣ ਆਪਾਂ ਪਾ ਕੇ ਵੇਹਣੇ ਆ ਇਹ। ਇਹ ਆ ਲਓ, ਇਹਨੂੰ ਆਪਾਂ ਇਹਦੇ ਨਾਲ ਲਾ ਦਈਏ। ਬਾਈ ਜੀ ਇਹ ਸਾਰਿਆਂ ਦਾ ਫੁੱਦੂ ਲਾ ਗਿਆ, ਕੋਈ ਪਾਣੀ ਗਰਮ ਨਹੀਂ ਹੁੰਦਾ। ਮੈਂ ਤਾਂ ਬੇਕਿੰਗ ਸੋਡਾ ਵੀ ਲਿਆ ਕੇ ਪਾ ਕੇ ਵੇਖ ਲਿਆ ਚੰਗਾ, ਮੈਂ ਕਿਹਾ ਕਿਤੇ ਆਪਦੀ ਦੁਕਾਨ 'ਤੇ ਮਾੜਾ ਹੁੰਦਾ, ਤੇ ਡਲੀ ਵਾਲਾ ਨਮਕ ਵੀ ਲਿਆ ਕੇ ਵੇਖ ਕੇ ਪਾ ਕੇ ਵੇਖ ਲਿਆ, ਕੋਈ ਪਾਣੀ ਨਹੀਂ ਉਬਲਿਆ। ਬਾਈ ਜੀ ਇਹਨੇ ਕੋਈ ਜੁਗਾੜ ਲਾਇਆ ਜਿਹਦੇ ਨਾਲ ਪਾਣੀ ਬੁਲਬੁਲੀਆਂ ਮਾਰਨ ਲੱਗ ਗਿਆ। ਬਾਕੀ ਪਾਣੀ ਗਰਮ ਬਿਲਕੁਲ ਨਹੀਂ ਹੁੰਦਾ। ਜੇ ਇੱਦਾਂ ਹੁੰਦਾ ਤਾਂ ਫਿਰ ਅੱਜ ਤੋਂ ਬਾਲਟੀ ਚੱਕਦੇ ਅਸੀਂ ਤੇ ਵਿੱਚ ਲੂਣ ਦੀ ਡਲੀ ਸਿੱਟਦੇ ਤੇ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾਉਂਦੇ ਤੇ ਚਲੋ ਵੀ ਨਹਾ ਲੈਂਦੇ, ਹਨਾ, ਮਿੰਟੋ ਮਿੰਟੀ ਹੋ ਜਾਂਦਾ ਕੰਮ। ਫੇਕ ਵੀਡੀਓ ਆ, ਇਹਨੂੰ ਕਮੈਂਟਾਂ 'ਚ ਸਾਲੇ ਨੂੰ ਲਾਹਨਤਾਂ ਪਾਓ। ਸਾਲੇ ਨੇ ਮੇਰਾ ਵੀ ਨੁਕਸਾਨ ਕਰਾਤਾ 200 ਦਾ ਤੇ ਨਾਲੇ ਮੇਰਾ ਟਾਈਮ ਖਰਾਬ ਕੀਤਾ, ਹੈਂ। ਬਹੁਤ ਗਲਤ ਆ ਯਾਰ ਇਹ, ਐਡੀਆਂ ਜਿਹੀਆਂ ਇਹੋ ਜਿਹੀਆਂ ਫੇਕ ਵੀਡੀਓ ਯਾਰ ਪਤਾ ਨਹੀਂ ਲੋਕ ਸ਼ੇਅਰ ਕਿਉਂ ਕਰਦੇ ਆ।